ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ ਪਛਤਾਉਣਾ ਏ। ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ ਪਛਤਾਉਣਾ ਏ। ਕਰਦਾ ਫਿਰੇ ਇਕੱਤਰ ਮਾਇਆ, ਕਰਦਾ ਫਿਰੇ ਇਕੱਤਰ ਮਾਇਆ, ਦੇਣ ਵਾਲੇ ਨੂੰ ਮਨੋਂ ਭੁਲਾਇਆ, ਦੇਣ ਵਾਲੇ ਨੂੰ ਮਨੋਂ ਭੁਲਾਇਆ। ਇਹ ਕਾਇਆ ਮਿੱਟੀ ਦਾ ਪੁਤਲਾ, ਇਹ ਕਾਇਆ ਮਿੱਟੀ ਦਾ ਪੁਤਲਾ, ਜਿਸ ਨੂੰ ਰੀਝਾਂ ਨਾਲ ਸਜਾਇਆ, ਜਿਸ ਨੂੰ ਰੀਝਾਂ ਨਾਲ ਸਜਾਇਆ। ਜੁਗਾਂ ਜੁਗਾਂ ਦੀਆਂ ਆਸਾਂ ਲਾਈਆਂ, ਕੁਝ ਪਲ ਦਾ ਤੂੰ ਪਰਾਹੁਣਾ ਏ। ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ ਪਛਤਾਉਣਾ ਏ। ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ ਪਛਤਾਉਣਾ ਏ। ਨਾਮ ਬਿਨਾ ਤੇਰਾ ਕੋਈ ਨਾ ਬੇਲੀ, ਨਾਮ ਬਿਨਾ ਤੇਰਾ ਕੋਈ ਨਾ ਬੇਲੀ। ਮਾਤ ਪਿਤਾ ਸੁਤ ਮੀਤ ਨ ਭਾਈ, ਮਾਤ ਪਿਤਾ ਸੁਤ ਮੀਤ ਨ ਭਾਈ। ਜਿਉਂਦਿਆਂ ਦੇ ਨੇ ਸਾਰੇ ਬੇਲੀ, ਅੰਤ ਨੂੰ ਫਿਰ ਪਛਤਾਉਣਾ ਏ। ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ ਪਛਤਾਉਣਾ ਏ। ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ ਪਛਤਾਉਣਾ ਏ। ਚਾਰ ਦਿਨਾਂ ਦਾ ਮੇਲਾ ਬੰਦਿਆ, ਚਾਰ ਦਿਨਾਂ ਦਾ ਮੇਲਾ ਬੰਦਿਆ, ਕਰ ਲੈ ਜਨਮ ਸੁਹੇਲਾ ਬੰਦਿਆ, ਕਰ ਲੈ ਜਨਮ ਸੁਹੇਲਾ ਬੰਦਿਆ। ਮਾਨਸ ਦੇਹੀ ਮੁੜ ਨਹੀਂ ਮਿਲਣੀ, ਮਾਨਸ ਦੇਹੀ ਮੁੜ ਨਹੀਂ ਮਿਲਣੀ। ਪੈਣਾ ਮੁੱਲ ਨਹੀਂ ਧੇਲਾ ਏ, ਪੈਣਾ ਮੁੱਲ ਨਹੀਂ ਧੇਲਾ ਏ। ਜਿਉਂਦਿਆਂ ਦੇ ਨੇ ਸਾਰੇ ਬੇਲੀ, ਅੰਤ ਨੂੰ ਫਿਰ ਪਛਤਾਉਣਾ ਏ। ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ ਪਛਤਾਉਣਾ ਏ। ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ ਪਛਤਾਉਣਾ ਏ। ਬੁਰੇ ਕੰਮ ਕੋ ਉੱਠ ਖਲੋਇਆ, ਬੁਰੇ ਕੰਮ ਕੋ ਉੱਠ ਖਲੋਇਆ। ਨਾਮ ਕੀ ਬੇਲਾ ਪੈ ਪੈ ਸੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਅੰਤ ਸਮਾਂ ਜਦੋਂ ਆ ਗਿਆ ਤੇਰਾ, ਜਮਾਂ ਨੇ ਘੇਰਾ ਪਾਉਣਾ ਏ। ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ। ਹੀਰਾ ਜਨਮ ਅਮੋਲਕ ਤੇਰਾ, ਇਸ ਨੂੰ ਕਿਉਂ ਗਵਾਉਣਾ ਏ? ਅੰਮ੍ਰਿਤ ਵੇਲੇ ਸਿਮਰਨ ਕਰ ਲੈ, ਫਿਰ ਪੈਣਾ।